ਜਿਹੜੇ ਅੱਛਾ, ਇੱਕ ਹੋਰ ਸੁਣ ਲਓ, ਜਿਹੜੇ ਜ਼ਿਮੀਂਦਾਰ ਦੀ ਇੱਕ ਟਰਾਲੀ ਬਾਕੀ, ਉਸ ਤੋਂ ਬਾਅਦ ਚ ਮਾਰਕੀਟ ਅਪ ਹੋ ਗਈ। ਇਹਨਾਂ ਨੇ ਕੀ ਕਰਿਆ ਵੀ ਜਿੰਨਾ ਮਾਲ ਤੇਰੇ ਨਾਲ ਐਗਰੀਮੈਂਟ ਆ, ਜਿੰਨਾ ਚਿਰ ਉਹ ਆਉਂਦਾ ਨਹੀਂ, ਅਸੀਂ ਪੈਸਾ ਨਹੀਂ ਪਾਉਂਦੇ, ਜ਼ਿਮੀਂਦਾਰਾਂ ਦੀਆਂ ਪੇਮੈਂਟਾਂ ਰੋਕ।
ਵੀ ਦੱਸ ਦੀ ਇਹਨਾਂ ਬਾਰੇ ਵੀ ਹਾਂ, ਰਾਤ ਐਗਰੀਮੈਂਟ ਕਰਿਆ ਵੀ ਆ ਗਿਆ।
ਹਾਂ ਹਾਂ, ਰੋਡ ਦੇ ਉੱਪਰ ਆ। ਹਾਂ, ਤਾਂ ਵੀ ਕੰਡੇ ਵਾਲਾ।
ਸਾਡੇ ਭਰਾਵਾਂ ਦਾ, ਸਾਡੇ ਧਾਰੋਕੀ ਦੇ ਡੀਲਰ ਨੇ ਗੁਰ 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 ਕਰਤਾਰ ਸਿੰਘ, ਉਹਨੇ ਰਾਤ ਸਾਨੂੰ ਕਿਹਾ ਵੀ ਕੰਪਨੀ ਉਰੇ ਆ ਰਹੀ ਹੈ ਵੀ ਸਵੇਰੇ ਰਾਤ ਨੂੰ ਅੱਠ ਵਜੇ। ਅਸੀਂ ਉਹ ਭਰਾ ਨੂੰ ਕਿਹਾ ਵੀ ਰਾਤ ਨੂੰ ਨਹੀਂ, ਸਵੇਰੇ ਨੌਂ ਵਜੇ ਸਾਡੇ ਲਵੇ ਸਾਨੂੰ ਮੀਟਿੰਗ ਕਰਾ ਦੇ ਵੀ ਸਾਡਾ ਐਗਰੀਮੈਂਟ ਆਲੂ ਦਸ ਰੁਪਏ ਦੇ ਲਿਆ ਕੇ ਇੱਥੇ ਪੰਜ ਰੁਪਏ ਕਹਿੰਦੇ ਨੇ, ਕਿਉਂਕਿ ਜੱਟਾਂ ਨੂੰ ਬਹੁਤ ਧੋਖਾਧੜੀ ਹੈ। ਪਹਿਲਾਂ ਆਲੂ ਹਰਾ ਹੋਣ ਵੇਲੇ ਕਿੰਨੀ ਮਾਰ ਪਈ ਹੈ ਕਿਸਾਨ ਭਰਾਵਾਂ ਨੂੰ, ਪਹਿਲਾਂ ਜੀਰੀਆਂ ਨਹੀਂ ਹੋਈਆਂ, ਹੁਣ ਆਹ ਕੰਪਨੀਆਂ ਲੁੱਟਣ ਲੱਗ ਗਈਆਂ। ਲੁੱਟਣ ਨਾਲ ਆਪਣੇ ਵਿੱਚ ਭਰਾਵਾਂ ਦਾ ਸਹਿਯੋਗ ਹੈ।
ਕਿਸਾਨਾਂ ਦੀ ਲੁੱਟ ਬੰਦ ਕਰੋ, ਬੰਦ ਕਰੋ। ਕਿਸਾਨਾਂ ਦੀ ਲੁੱਟ ਬੰਦ ਕਰੋ। ਰੀਨਾ ਕੰਪਨੀ ਮੁਰਦਾਬਾਦ।
ਕਰੀਨਾ ਕੰਪਨੀ ਮੁਰਦਾਬਾਦ। ਕਿਸਾਨਾਂ ਦੀ ਲੁੱਟ ਬੰਦ ਕਰੋ। ਕਿਸਾਨਾਂ ਜਿੰਦਾਬਾਦ। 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 ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਲੁੱਟ ਬੰਦ ਕਰੋ।